ਹੁਣ ਮੰਨ ਲਓ ਇੱਕ ਬੰਦਾ ਡਾਕਟਰ ਬਣ ਗਿਆ, ਜੇ ਉਹਦੇ ਪੱਲੇ ਸੱਚ ਹੋਏਗਾ, ਉਹ ਮਰੀਜ਼ ਵਿੱਚੋਂ ਇਨਸਾਨ ਵੇਖੇਗਾ, ਉਹ ਵਪਾਰ ਨਹੀਂ ਕਰੇਗਾ, ਉਹ ਗੁਰਦੇ ਕੱਢ ਕੇ ਨਹੀਂ ਵੇਚੇਗਾ, ਉਹ ਧੰਦਾ ਨਹੀਂ ਕਰੇਗਾ, ਉਹ ਮਰੇ ਹੋਏ ਬੰਦੇ ਨੂੰ ਆਕਸੀਜਨ ਲਾ ਕੇ ਬਿੱਲ ਨਹੀਂ ਬਣਾਏਗਾ। ਉਹ ਕਹੇ ਪਰਿਵਾਰ ਨੂੰ ਦੱਸੇਗਾ ਸੱਚ। ਅੱਜ ਹੋ ਰਿਹਾ ਸਮਾਜ ਵਿੱਚ ਬੜਿਆਂ ਥਾਵਾਂ ਤੇ ਜਿੱਥੇ ਬੰਦਾ ਰਾਤ ਚੜ੍ਹਾਈ ਕਰ ਗਿਆ, ਪਤਾ ਵੀ ਇਸ ਪਰਿਵਾਰ ਦੇ ਕੋਲ ਚਾਰ ਪੈਸੇ ਹੈਗੇ ਨੇ, ਵੈਂਟੀਲੇਟਰ ਤੇ ਪਾ ਕੇ ਆਕਸੀਜਨ ਦੇ ਕੇ ਉਹਨੂੰ ਬਿੱਲ ਬਣਾਈ ਜਾਣਾ ਤੇ ਇਹ ਵੀ ਕਹਾਣੀ ਬਣਾਉਣੀ, ਅਸੀਂ ਦੂਜੀ ਸਟੇਟ ਵਿੱਚੋਂ ਮਾਹਰ ਡਾਕਟਰ ਬੁਲਾ ਰਹੇ ਹਾਂ ਜੀ, ਪਲੇਨ ਦਾ ਖਰਚਾ ਲੱਗੇਗਾ, ਚੈੱਕਅਪ ਹੋਏਗਾ, ਜੇ ਮਰੀਜ਼ ਬਚਾਉਣਾ ਚਾਹੁੰਦੇ ਹੋ ਤੇ ਠੀਕ ਹੈ, ਤੁਸੀਂ ਆਪ ਸਿਆਣੇ ਹੋ, ਪਰਿਵਾਰ ਦਾ ਕੋਈ ਬਹੁਤ ਪਿਆਰਾ ਜੀ ਹਸਪੀਟਲ ਵੈਂਟੀਲੇਟਰ ਤੇ ਜ਼ਿੰਦਗੀ ਤੇ ਮੌਤ ਦੇ ਦਰਮਿਆਨ ਜੰਗ ਲੜ ਰਿਹਾ ਹੋਵੇ, ਕਿਹੜਾ ਬੰਦਾ ਕਹੇਗਾ ਜੀ ਮੈਂ ਪੈਸੇ ਨਾ ਖਰਚਾਂ? ਬੰਦਾ ਤੇ ਆਪਣੀ ਜ਼ਮੀਨ ਗਿਰਵੀ ਰੱਖ ਕੇ ਵੀ ਕਹੇਗਾ ਜੀ ਮੇਰੀ ਮਾਂ ਹੈ, ਮੇਰਾ ਭਰਾ ਹੈ, ਮੇਰਾ ਪੁੱਤ ਹੈ, ਜਿਹਨੇ ਇੰਨੀ ਸਾਡੇ ਲਈ ਮਿਹਨਤ ਕੀਤੀ, ਅਸੀਂ ਜੇ ਪੰਜਾਹ ਹਜ਼ਾਰ ਲੱਖ ਦੋ ਲੱਖ ਖਰਚਾ ਉਹਦਾ ਦੇਣ ਨੂੰ ਤਿਆਰ। ਤੇ ਪਤਾ ਹੈ ਡਾਕਟਰ ਨੂੰ ਕਿ ਮਰੀਜ਼ ਦਮ ਤੋੜ ਚੁੱਕਾ ਹੈ, ਉਹਨਾਂ ਦੇ ਸਟਾਫ ਨੂੰ ਪਤਾ ਹੈ ਵੀ ਦਮ ਤੋੜ ਚੁੱਕਾ ਹੈ, ਪਰ ਦੱਸ ਦਿੱਤਾ ਤੇ ਪੈਸੇ ਨਹੀਂ ਨਿਕਲਣੇ ਜੇਬ 'ਚੋਂ। ਜੇ ਦੱਸ ਦਿੱਤੀ ਇਹ ਗੱਲ ਅਸੀਂ ਤੇ ਉਹਨਾਂ ਨੇ ਪੈਸੇ ਨਹੀਂ ਦੇਣੇ। ਇੱਥੇ ਤੇ ਫਿਲਮਾਂ ਵੀ ਬਣ ਗਈਆਂ ਹੁਣ, ਇਹਨਾਂ ਗੱਲਾਂ ਤੇ ਫਿਲਮਾਂ ਵੀ ਬਣ ਗਈਆਂ। ਵਕੀਲ ਬਣਨਾ ਮਾੜੀ ਗੱਲ ਨਹੀਂ, ਪਰ ਜੇ ਵਕੀਲ ਨੂੰ ਪਹਿਲਾਂ ਪਤਾ ਹੋਵੇ ਕਿ ਇਹਨਾਂ ਸੱਚੀ ਦਾਜ ਪਿੱਛੇ ਧੀ ਨੂੰ ਸਾੜਿਆ, ਇਹਨਾਂ ਸੱਚੀ ਤੰਗ ਕੀਤਾ ਧੀ ਨੂੰ, ਜਾਂ ਸੱਚੀ ਇਹਨਾਂ ਲੜਕੀ ਵਾਲਿਆਂ ਨੇ ਲੜਕੇ ਵਾਲਿਆਂ ਦਾ ਜੀਣਾ ਹਰਾਮ ਕੀਤਾ। ਹਰ ਥਾਂ ਤੇ ਲੜਕੀ ਪਰਿਵਾਰ ਵਾਲੇ ਵੀ ਸਹੀ ਨਹੀਂ ਹੁੰਦੇ ਤੇ ਹਰ ਥਾਂ ਤੇ ਲੜਕੇ ਪਰਿਵਾਰ ਵਾਲੇ ਵੀ ਸਹੀ ਨਹੀਂ ਹੁੰਦੇ, ਪਰ ਵਕੀਲ ਨੂੰ ਤੇ ਪਤਾ ਲੱਗ ਗਿਆ ਨਾ, ਮੋਟੀ ਫੀਸ ਲੈ ਕੇ ਤੇ ਜਿਨ੍ਹਾਂ ਨੇ ਤੇਲ ਪਾ ਕੇ ਸਾੜੀ ਹੁੰਦੀ ਹੈ ਉਹਨਾਂ ਨੂੰ ਬਰੀ ਕਰਾ ਦਿੰਦਾ ਹੈ। ਜਿਨ੍ਹਾਂ ਵਿਚਾਰਿਆਂ ਨੇ ਆਪਣਾ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਤੇਲ ਪਾ ਕੇ ਸਾੜੀ ਉਹਨਾਂ ਨੂੰ ਬਰੀ ਕਰਾ ਦਿੱਤਾ, ਉਹ ਆਪਣੀ ਧੀ ਦੀ ਜ਼ਿੰਦਗੀ ਤੋਂ ਵੀ ਹੱਥ ਧੋ ਬੈਠੇ ਤੇ ਕਿੰਨਾ ਸਰਮਾਇਆ ਵੀ ਲੱਗ ਗਿਆ। ਪਰ ਇੱਕ ਬੰਨੇ ਵਕੀਲ ਸਰਦਾਰ ਜਸਵੰਤ ਸਿੰਘ ਖਾਲੜੇ ਵਰਗੇ ਵੀ ਹੈਗੇ ਸੀ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਦਾਅ ਤੇ ਲਾ ਦਿੱਤਾ। ਸਿਰਫ ਤੁਹਾਡੇ ਨਾਲ ਸਾਂਝਾ ਕਰਨ ਦਾ ਮਤਲਬ ਹੈ ਇਹਨਾਂ ਕੰਟਰੀਆਂ ਜਿਹੜੇ ਪੜ੍ਹੇ ਲਿਖੇ ਬੱਚੇ ਨੇ ਛੇਤੀ ਕੀਤੇ ਕਿਸੇ ਨਾਲ ਧੋਖਾ ਨਹੀਂ ਕਰਨਗੇ, ਕਿਉਂਕਿ ਤੁਸੀਂ ਆਪ ਸਿਆਣੇ ਹੋ। ਜਦੋਂ ਤੁਹਾਡੇ ਵਰਗੇ ਪਰਿਵਾਰਾਂ 'ਚ ਬੈਠੇ ਤਾਂ ਦੱਸਦੇ ਨੇ, ਭਾਵੇਂ ਉਹ ਕੈਨੇਡਾ ਦੀ ਗੱਲ ਹੈ, ਭਾਵੇਂ ਅਮਰੀਕਾ ਦੀ ਗੱਲ ਹੈ, ਭਾਵੇਂ ਜਰਮਨ ਦੀ ਗੱਲ ਹੈ, ਭਾਵੇਂ ਯੂਰਪ ਕੰਟਰੀਆਂ, ਜਿੱਥੇ ਵੀ ਵਿਦੇਸ਼ ਵਿੱਚ ਸਾਡਾ ਕੋਈ ਪਰਿਵਾਰ ਵਸਦਾ, ਇਹਨਾਂ ਨੇ ਸਿਸਟਮ ਐਸਾ ਬਣਾਤਾ ਵੀ ਬੇਈਮਾਨੀ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਹੈ। ਜਿੰਨਾ ਪੜ੍ਹਨਾ ਹੈ ਤੇ ਸਮਾਜ ਦਾ ਭਲਾ ਕਰਨਾ ਹੈ। ਵੈਸੇ ਪੰਜਾਬ ਦੇ ਸਕੂਲਾਂ ਦੇ ਬਾਹਰ ਇੱਕ ਲਾਈਨ ਲਿਖੀ ਹੁੰਦੀ ਸੀ ਅੱਜ ਤੋਂ ਕਈ ਸਾਲ ਪਹਿਲਾਂ, ਹੁਣ ਨਹੀਂ ਹੈਗੀ, ਪੜ੍ਹਨ ਲਈ ਆਓ ਤੇ ਸੇਵਾ ਲਈ ਜਾਓ। ਤੁਸੀਂ ਵੀ ਪੜ੍ਹੀ ਹੋਣੀ ਹੋ, ਪਹਿਲਾਂ ਲਿਖੀ ਹੁੰਦੀ ਸੀ ਨਾ ਜੀ, ਪੜ੍ਹਨ ਲਈ ਆਓ, ਬੋਲੋ ਜੀ, ਵੀ ਉਹ ਉਹ ਇਹ ਕਹਿੰਦੇ ਸੀ ਵੀ ਤੁਸੀਂ ਹੁਣ ਆਉਣਾ ਪੜ੍ਹਨ ਵਾਸਤੇ ਆ, ਪਰ ਜਦੋਂ ਇੱਥੋਂ ਪੜ੍ਹ ਕੇ ਜਾਓ ਮੁੜ ਕੇ ਸਮਾਜ ਦੀ ਸੇਵਾ ਕਰਨੀ, ਤੇ ਸੇਵਾ ਵੀ ਹੈ। ਹੁਣ ਜ਼ਰੂਰੀ ਨਹੀਂ ਡਾਕਟਰ ਆਣ ਕੇ ਗੁਰਦੁਆਰੇ ਭਾਂਡੇ ਮਾਂਜੇ ਤੇ ਉਹਦੀ ਇਹ ਸੇਵਾ, ਜੇ ਉਹ ਮਰੀਜ਼ ਦਾ ਸਹੀ ਇਲਾਜ ਕਰੇ ਤੇ ਵੀ ਉਹਦੀ ਸੇਵਾ। ਜ਼ਰੂਰੀ ਨਹੀਂ ਵਕੀਲ ਜੱਜ ਆਣ ਕੇ ਇਸ ਗੁਰਦੁਆਰੇ ਭਾਂਡੇ ਮਾਂਜੇ ਤੇ ਇਹੋ ਹੀ ਉਹਦੀ ਸੇਵਾ। ਜੇ ਉਹ ਜਿਸ ਅਹੁਦੇ ਤੇ ਬੈਠਾ ਸਹੀ ਇਨਸਾਫ ਕਰੇ ਨਾ, ਇਨਸਾਫ ਕਰੇ। ਨਾਨਕ ਚੁਲੀਆਂ ਸੁੱਚੀਆਂ ਜੇ ਭਰ ਜਾਣੈ ਕੋਏ, ਸੁਰਤੇ ਚੁਲੀ ਗਿਆਨ ਕੀ ਜੋਗੀ ਕਾਜਾ ਧੋਏ, ਰਾਜੇ ਚੁਲੀ ਨਿਆਮ ਕੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਹਰ ਪਹਿਲੂ ਤੋਂ ਸਾਨੂੰ ਗਿਆਨ ਦਿੱਤਾ। ਜਿਵੇਂ ਰਾਜਾ ਪੁਰਾਣੇ ਸਮੇਂ ਦੇ, ਜਿਵੇਂ ਅੱਜ ਦੇ ਸਮੇਂ 'ਚ ਕੋਈ ਕੋਈ ਮੰਤਰੀ ਬਣਦਾ ਨਾ, ਸਹੁੰ ਚੁੱਕ ਸਮਾਗਮ ਹੁੰਦਾ, ਜਿੱਥੇ ਉਹਨੂੰ ਕਮਿਟਮੈਂਟ ਹੁੰਦੀ ਵੀ ਮੈਂ ਇਸ ਅਹੁਦੇ ਨੂੰ ਵਫਾਦਾਰੀ ਨਾਲ ਨਿਭਾਵਾਂਗਾ। ਪੁਰਾਣੇ ਸਮੇਂ ਦੇ ਵਿੱਚ ਵੀ ਜਦੋਂ ਕੋਈ ਰਾਜਾ ਬਣਦਾ ਸੀ, ਉਹਨੂੰ ਇੱਕ ਸਹੁੰ ਪਵਾਈ ਜਾਂਦੀ ਸੀ ਕਿ ਹੁਣ ਤੂੰ ਅੱਜ ਰਾਜ ਗੱਦੀ ਦਾ ਮਾਲਕ ਬਣਨ ਲੱਗਾ, ਤੂੰ ਇਨਸਾਫ ਕਰੀ। ਤੇ ਮਹਾਰਾਜ ਨੇ ਪਤਾ ਬਾਣੀ 'ਚ ਕੀ ਸ਼ਬਦ ਵਰਤਿਆ? ਰਾਜੇ ਚੁਲੀ ਨਿਆਮ ਕੀ। ਰਾਜੇ ਨੂੰ ਪਾਣੀ ਦੀਆਂ ਚੁਲੀਆਂ ਭਰਨ ਦੀ ਲੋੜ ਨਹੀਂ, ਤੂੰ ਦੁਨੀਆ ਨਾਲ ਇਨਸਾਫ ਕਰੀ, ਤੇਰੀ ਇਹੋ ਹੀ ਸਹੁੰ ਚੁੱਕ ਸਮਾਗਮ ਹੈ ਤੇਰੇ ਵਾਸਤੇ, ਤੂੰ ਇਨਸਾਫ ਕਰੀ। ਇਨਸਾਫ ਦੇ ਵਿੱਚ ਇਹ ਨਾ ਵੇਖੀ ਕਿ ਤੇਰਾ ਪਰਿਵਾਰ ਜੇ ਕਸੂਰਵਾਰ ਹੈ ਉਹਨੂੰ ਤੂੰ ਉਹਦਾ ਲਿਹਾਜ਼ ਕਰ ਦੇਵੇਂ, ਤੇ ਜੇ ਕੋਈ ਦੂਜਾ ਬੰਦਾ ਜਿਹਦੇ ਨਾਲ ਤੇਰੀ ਬਣਦੀ ਨਹੀਂ ਉਹ ਬੇਕਸੂਰ ਹੈ ਤੇ ਉਹਨੂੰ ਤੂੰ ਸਜ਼ਾ ਸੁਣਾ ਦੇਵੇਂ। ਇਹੋ ਕੁਝ ਹੋਇਆ ਅੱਜ ਸਾਡੇ ਨਾਲ। ਤਾਂ ਬੇਨਤੀ ਕਰੀਦੀ ਹੈ ਗੁਰੂ ਕੇ ਪਿਆਰਿਓ, ਆਪਣੀਆਂ ਧੀਆਂ ਨੂੰ, ਆਪਣੇ ਪੁੱਤਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਰਥਾਂ ਤੋਂ ਜਾਣੂ ਕਰਾਓ। ਤੁਹਾਡਾ ਬੱਚਾ ਕਿਸੇ ਵੀ ਅਹੁਦੇ ਤੇ ਜਾਏਗਾ ਨਾ, ਉਹਦੀਆਂ ਜੜ੍ਹਾਂ ਗੁਰੂ ਦੇ ਸ਼ਬਦ ਨਾਲ ਜੁੜੀਆਂ ਹੋਣਗੀਆਂ, ਉਹਦੀ ਐਜੂਕੇਸ਼ਨ ਛਾਂ ਕਰੇਗੀ। ਫਿਰ ਪਹਿਲੋਂ ਦੇ ਜੜ ਅੰਦਰ ਜੰਮੇ ਤਾਂ ਉੱਪਰ ਹੋਵੇ ਛਾਂ, ਉਹੋ ਹੀ ਦਰਖਤ ਛਾਂ ਕਰਦਾ। ਤੇ ਇਹੋ ਕੁਝ ਸਾਡੇ ਨਾਲ ਵਾਪਰਿਆ। ਜਿਹੜੇ ਪੜ੍ਹੇ ਲਿਖੇ ਲੋਕ ਸੀ ਉਹ ਵੀ ਉਹਨਾਂ ਦੀ ਬੋਲੀ ਬੋਲਣ ਲੱਗ ਪਏ, ਕਿਉਂਕਿ ਉਹਨਾਂ ਨੇ ਪੜ੍ਹਾਈ ਹੈ ਕਿ ਅੱਜ ਵੀ ਹੈਗਾ ਜੀ, ਅੱਜ ਵੀ ਬਹੁਤ ਲੋਕ ਤੁਹਾਡੇ ਵਿੱਚ ਹੀ ਛੱਡੇ ਹੋਏ ਨੇ, ਪਤਾ ਹੀ ਨਹੀਂ ਆਪਾਂ ਨੂੰ ਲੱਗਦਾ ਵੀ ਕਿਹੜਾ ਬੰਦਾ ਕਿਹਦੀ ਬੋਲੀ ਬੋਲ ਜਾਂਦਾ। ਤੇ ਕਈ ਵਾਰੀ ਉਹ ਚੰਗੇ ਭਲੇ ਗੁਰਦੁਆਰਾ ਸਾਹਿਬ ਦੇ ਚੰਗੇ ਪ੍ਰਬੰਧ ਕਰਨ ਵਾਲਿਆਂ ਨੂੰ, ਚੰਗੇ ਪ੍ਰਚਾਰਕਾਂ ਨੂੰ, ਰਾਗੀਆਂ ਨੂੰ ਉਹ ਏਜੰਸੀਆਂ ਦੇ ਬੰਦੇ ਕਹਿ ਦਿੰਦੇ, ਵਾਸਤਵ 'ਚ ਹੁੰਦੇ ਉਹ ਆਪ ਆ, ਹੁੰਦੇ ਉਹ ਆਪ ਆ। ਕਿਉਂ? ਕਿਉਂਕਿ ਉਹਨਾਂ ਦੀ ਜੌਬ ਹੈ, ਉਹਨਾਂ ਨੇ ਉਹੋ ਜਿਹੀ ਪੱਗ ਬੱਧੀ ਹੋਏਗੀ, ਉਹੋ ਜਿਹਾ ਤੁਹਾਡੇ ਵਿੱਚ ਰੂਪ ਧਾਰਨ ਕੀਤਾ ਹੋਏਗਾ। ਤੇ ਪੜ੍ਹਾਈ ਕਾਹਦੀ ਕੀਤੀ ਭਲਾ? ਆਪਣੇ ਜਾਤ ਭਰਾਵਾਂ ਨੂੰ ਫਸਾਉਣ ਦੀ ਪੜ੍ਹਾਈ ਕੀਤੀ ਹੁੰਦੀ ਹੈ। ਉਹਨਾਂ ਨੂੰ ਟ੍ਰੇਨਿੰਗ ਦੇ ਕੇ ਛੱਡਿਆ ਹੁੰਦਾ, ਉਹਨੂੰ ਸਮਝਾਇਆ ਹੁੰਦਾ ਕਿ ਤੁਸੀਂ ਜਾਣਾ ਉਹਨਾਂ ਵਿੱਚ ਹੀ ਆ, ਬਹਿਣਾ ਵੀ ਉਹਨਾਂ ਵਿੱਚ ਹੀ ਆ, ਦੇਗ ਵੀ ਲੈਣੀ ਆ, ਜੈਕਾਰਾ ਵੀ ਲਾਉਣਾ ਤੇ ਨਾਅਰਾ ਵੀ ਲਾਉਣਾ, ਪਰ ਤੁਹਾਨੂੰ ਅਸੀਂ ਕੁਝ ਵੀ ਨਹੀਂ ਕਹਿਣਾ ਕਿਉਂਕਿ ਤੁਸੀਂ ਸਾਡੇ, ਬੋਲੋ ਜੀ, ਆਪਣੇ ਆ। ਪਰ ਤੁਹਾਡੇ ਜੈਕਾਰੇ ਤੇ ਨਾਅਰੇ ਲਾਉਣ ਨਾਲ ਅਸੀਂ ਜਸਟੀਫਾਈ ਕਰ ਲੈਣਾ, ਇੱਦਾਂ ਪਤਾ ਲੱਗ ਜਾਣਾ ਵੀ ਇਹਦੇ ਵਿੱਚ ਕਿਹੜੇ ਹੈਗੇ ਜਿਹੜੇ ਇਸ lehar ਦੇ ਤੁਰਨ ਵਾਲੇ ਆ, ਤੁਹਾਨੂੰ ਅਸੀਂ ਛੱਡਣਾ ਨਹੀਂ। ਤਾਂ ਹੀ ਤੁਸੀਂ ਵੇਖ ਲਓ, ਹੁਣ ਤੁਸੀਂ ਸਮਝ ਗਏ ਮੈਂ ਕਹਿਣਾ ਕੀ ਚਾਹੁੰਦਾ। ਅੱਜ ਤੱਕ ਸਾਡਾ ਨੁਕਸਾਨ ਇੱਥੇ ਹੋਇਆ, ਅਸੀਂ ਪਛਾਣ ਨਹੀਂ ਸਕੇ ਆਪਣੇ ਆਪ ਨੂੰ, ਕੌਣ ਸੀ ਉਹ ਲੋਕ। ਚੁਰਾਸੀ 'ਚ ਵੀ ਇਹੋ ਕੁਝ ਹੋ ਰਿਹਾ, ਬਹੁਤ ਸੀ ਜਿਹੜੇ ਆਪਣੇ ਭਰਾਵਾਂ ਦੀਆਂ ਲਾਸ਼ਾਂ ਦੇ ਉੱਤੇ ਪੈਰ ਰੱਖ ਕੇ ਤੇ ਹੱਥ ਖੜੇ ਕਰਕੇ ਬਾਹਰ ਆ ਗਏ।
ਆਪਣੇ ਭਰਾਵਾਂ ਦੀਆਂ ਲਾਸ਼ਾਂ ਤੇ ਪੈਰ ਰੱਖ ਕੇ ਹੱਥ ਖੜੇ ਕਰਕੇ ਬਾਹਰ ਆ ਗਏ। ਕਿੱਥੇ ਨੇ ਅੱਜ ਉਹ? ਉਹਨਾਂ ਵਿੱਚੋਂ ਤੁਹਾਨੂੰ ਕੋਈ ਅਕਾਲੀਆਂ ਦੀ ਗੱਡੀ 'ਚ ਬੈਠਾ ਨਜ਼ਰ ਆਊਗਾ, ਕੋਈ ਕਾਂਗਰਸ ਦੀ ਗੱਡੀ 'ਚ ਬੈਠਾ ਨਜ਼ਰ ਆਊਗਾ, ਕੋਈ ਬੀਜੇਪੀ ਦੀ ਗੱਡੀ 'ਚ ਬੈਠਾ ਨਜ਼ਰ ਆਊਗਾ ਤੇ ਕੋਈ ਝਾੜੂ ਵਾਲਿਆਂ ਦੀ ਗੱਡੀ 'ਚ ਬੈਠਾ ਨਜ਼ਰ ਆਊਗਾ। ਇਹ ਗੱਲ ਅੱਜ ਬਹੁਤ ਘੱਟ ਸਾਡੇ ਵੀਰ ਬੋਲਣ ਤੇ ਸਮਝਣ ਨੂੰ ਤਿਆਰ ਨੇ, ਕਿਉਂਕਿ ਅਸੀਂ ਗਰਜਾਂ ਦੇ ਮਾਰੇ ਹਾਂ ਜੀ, ਗੁੱਸਾ ਨਾ ਮਨਾਇਓ। ਰੋਟੀ ਦਾਲ ਤੋਂ ਗੱਲ ਸਾਡੀ ਅੱਗੇ ਨਹੀਂ ਜਾ ਰਹੀ। ਬੰਦਾ ਕਹਿੰਦਾ ਖਾਓ, ਆਪਾਂ ਕੀ ਲੈਣਾ ਇਹ 'ਚੋਂ। ਜਿਨ੍ਹਾਂ ਦੇ ਘਰ ਧਰਮੀ ਫੌਜੀ ਬੈਰਕਾਂ ਛੱਡ ਕੇ ਆ ਗਏ, ਟਾਵਿਆਂ ਨੂੰ ਕਿਸੇ ਨੇ ਪੁੱਛਿਆ ਚੁਰਾਸੀ ਦੇ ਵਿੱਚ, ਚੁਰਾਸੀ ਵਿੱਚ ਧਰਮੀ ਫੌਜੀ ਜਿਹੜੇ ਆਪਣੇ ਬੈਰਕਾਂ ਛੱਡ ਕੇ ਆ ਗਏ, ਜਿਨ੍ਹਾਂ ਨੂੰ ਜਿਹੜੇ ਅੱਜ ਨੌਕਰੀਆਂ ਕਰਦੇ ਹੁੰਦੇ ਨੇ, ਪੈਨਸ਼ਨਾਂ ਮਿਲਦੀਆਂ ਉਹਨਾਂ ਨੂੰ, ਚੁੱਲ੍ਹਿਆਂ ਦੇ ਵਿੱਚ ਘਾਹ ਹੋ ਗਿਆ ਪਿਆ, ਉਹਨਾਂ ਦੇ ਬੱਚੇ ਤੇ ਪਰਿਵਾਰ ਲਾਹਨਤਾਂ ਪਾਉਂਦੇ ਹੋਣੇ ਨੇ, ਕਿਤੇ ਸਾਡੀ ਵੀ ਪੈਨਸ਼ਨ ਆਉਂਦੀ ਹੁੰਦੀ, ਤੁਹਾਡੇ ਵੀ ਚਾਰ ਪੈਸੇ ਹੁੰਦੇ, ਅਸੀਂ ਵੀ ਕਿਸੇ ਚੰਗੇ ਸਕੂਲ 'ਚ ਪੜ੍ਹ ਲੈਂਦੇ। ਪਰ ਗੁੱਸਾ ਨਾ ਮਨਾਇਓ, ਉਹਨਾਂ ਦੇ ਨਾਂ ਤੇ ਉਗਰਾਹੀਆਂ ਬਹੁਤ ਕੀਤੀਆਂ ਗਈਆਂ, ਉਹਨਾਂ ਦੇ ਨਾਂ ਤੇ ਵੱਡੇ ਵੱਡੇ ਫੰਡ ਬਹੁਤ ਇਕੱਠੇ ਕੀਤੇ ਗਏ, ਕਈਆਂ ਨੇ ਪਹੁੰਚਾਏ ਵੀ, ਪਰ ਸਾਰੇ ਪਹੁੰਚੇ ਨਹੀਂ ਪਿਆਰਿਓ। ਬਹੁਤ ਫੰਡ ਵਿੱਚੋਂ ਛਕੇ ਤੇ ਛਕਾਏ ਵੀ ਗਏ। ਕਿਹਨਾਂ ਨੇ ਛਕੇ ਤੇ ਛਕਾਏ, ਕੌਣ ਨੇ ਉਹ, ਪਛਾਣਿਓ ਜੀ। ਅਸੀਂ ਹੁਣ ਸਾਰਿਆਂ ਦੀ ਗੱਲ ਤੇ ਕਰਨੀ ਨਹੀਂ, ਕਿਉਂਕਿ ਮੈਨੂੰ ਤੇ ਪੱਚੀ ਤੀਹ ਸਾਲ ਹੋ ਗਏ ਇਹਨਾਂ ਲੋਕਾਂ ਦਾ ਵਿਰੋਧ ਦਾ ਸਾਹਮਣਾ ਕਰਦਿਆਂ ਦਾ, ਪਰ ਆਖਰੀ ਦਮ ਤੱਕ ਜਦੋਂ ਤੱਕ ਸਾਹ ਵਾ ਅਸੀਂ ਆਪਣੀ ਗੱਲ ਕਰਦੇ ਰਵਾਂਗੇ। ਜਾਗੋ, ਸੁਚੇਤ ਹੋ, ਬਹੁਤ ਮਰਵਾ ਲਏ ਆਪਣੇ ਪੁੱਤ ਧੀ ਅਸੀਂ। ਜੇ ਹੁਣ ਰੋਟੀ ਖਾਣ ਲੱਗੇ ਨੇ, ਇਹਨਾਂ ਨੂੰ ਸਮਝਣ ਦਿਓ, ਸ਼ਬਦ ਗੁਰੂ ਨਾਲ ਜੋੜੋ। ਅਸੀਂ ਹਲੇਮੀ ਰਾਜ ਦੇ ਹਾ- ਹਾਮੀ ਹਾਂ, ਹਲੇਮੀ ਰਾਜ ਹੋਣਾ ਚਾਹੀਦਾ, ਪਰ ਰਾਜ ਉਹ ਜਿਹਦਾ ਬੇਸ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਹੋਵੇ, ਜਿਹਦੀਆਂ ਜੜ੍ਹਾਂ ਧਰਮ ਨਾਲ ਤੇ ਸੱਚ ਨਾਲ ਜੁੜੀਆਂ ਹੋਣ, ਸਾਡੇ ਬੱਚਿਆਂ ਕੋਲ ਉੱਚ ਕੋਟੀ ਦੀ ਐਜੂਕੇਸ਼ਨ ਹੋਵੇ, ਸਾਡੇ ਬੱਚੇ ਪੁੱਤ ਧੀਆਂ ਪੜ੍ਹਨ। ਨਹੀਂ ਤੇ ਮੁੜ ਕੇ ਅੱਜ ਵੀ ਮੈਨੂੰ ਯਾਦ ਹੈ ਜਦੋਂ ਮਾਵਾਂ ਰੋਂਦੀਆਂ ਸਨ, ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਮੈਂਬਰਾਂ ਦੇ ਘਰ ਦੇ ਦਰਵਾਜ਼ੇ ਦੀ ਲੱਕੜ ਦੇ ਨਾਲ ਆਪਣੇ ਪਰਿਵਾਰ ਦੇ ਮੈਂਬਰ ਦਾ ਸੰਸਕਾਰ ਕੀਤਾ, ਬਾਲਣ ਤੱਕ ਵੀ ਨਹੀਂ ਸੀ ਹੈਗਾ ਉਹਨਾਂ ਕੋਲ। ਘਰ ਦੀਆਂ ਕਿਤਾਬਾਂ, ਜੋ ਲਾਇਬ੍ਰੇਰੀ ਜੋ ਪਿਆ ਸੀ ਉਹਦੇ ਨਾਲ, ਇਹੋ ਜਿਹੇ ਵੀ ਲੋਕ ਹੈਗੇ ਸੀ। ਤੇ ਅਖੌਤੀ ਜਥੇਦਾਰ ਉਹਨਾਂ ਬਾਰੇ ਸ਼ਬਦ ਪਤਾ ਕੀ ਬੋਲਦੇ ਸੀ? ਸੁੱਖ ਨਾਲ ਉਹ ਜਥੇਦਾਰ ਹੁਣ ਦੁਨੀਆ ਤੇ ਨਹੀਂ ਰਿਹਾ। ਕਹਿੰਦਾ ਬੀਬੀਆਂ ਖੇਖਣ ਕਰਦੀਆਂ ਨੇ। ਜਿਨ੍ਹਾਂ ਦੇ ਘਰ ਦੇ ਜੀ ਗਏ, ਪੁੱਛ ਕੇ ਉਹਨਾਂ ਨੂੰ ਵੇਖੋ ਨਾ, ਜਿਨ੍ਹਾਂ ਦੇ ਪਰਿਵਾਰ ਪੀੜੇ ਗਏ, ਜਿਨ੍ਹਾਂ ਨੇ ਪਰਿਵਾਰ ਨੇ ਇਹ ਸੰਤਾਪ ਹੰਢਾਇਆ ਹੈ, ਜਿਨ੍ਹਾਂ ਨੇ ਕਈ ਕਈ ਸਾਲ ਖੁਸ਼ੀ ਨਹੀਂ ਵੇਖੀ, ਅਜੇ ਵੀ ਹੈਗੇ ਨੇ ਪਰਿਵਾਰ ਅੱਜ ਵੀ ਸਮਾਜ ਦੇ ਵਿੱਚ, ਪਰ ਅਸੀਂ ਸਮਝ ਨਹੀਂ ਪਾਏ ਗੁਰੂ ਕੇ ਪਿਆਰਿਓ। ਪਹਿਲੋਂ ਦੇ ਜੜ ਅੰਦਰ ਜੰਮੇ। ਪਹਿਲਾਂ ਇਸ ਗੱਲ ਨੂੰ ਸਮਝੋ, ਐਜੂਕੇਸ਼ਨ ਉਹ ਜਿਹਦੀਆਂ ਜੜ੍ਹਾਂ ਜ਼ਮੀਨ ਨਾਲ ਜੁੜੀਆਂ ਹੋਣ।